ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ।
ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ। ਸੀਸ ਦੀਆ, ਸੀਸ ਦੀਆ, ਸੀਸ ਦੀਆ, ਸੀਸ ਦੀਆ, ਪਰ ਸਿਰ ਨ ਦੀਆ। ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ। ਸੀਸ ਦੀਆ, ਸੀਸ ਦੀਆ, ਸਿਰ ਨ ਦੀਆ। ਧਰਮ ਹੇਤ।
ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ, ਪਰ ਸਿਰ ਨ ਦੀਆ। ਭਾਵ ਧਰਮ ਦੀ ਖਾਤਰ ਆਪਣਾ ਅੰਤ ਕਰਾ ਲੈਣਾ, ਆਪਣੀ ਜਾਨ ਤੱਕ ਕੁਰਬਾਨ ਕਰ ਦੇਣੀ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸ਼ਹੀਦ ਸ਼ਬਦ ਅਰਬੀ ਭਾਸ਼ਾ ਵਿੱਚੋਂ ਆਇਆ ਹੈ। ਸ਼ਹੀਦ ਉਹ ਹੈ ਜੋ ਰੱਬ ਨੂੰ ਪਿਆਰ ਕਰੇ ਤੇ ਦੂਜੇ ਦੀ ਭਲਾਈ ਲਈ ਆਪਣੀ ਜਾਨ ਤੱਕ ਦੇ ਦੇਵੇ। ਅੱਜ ਮੈਂ ਆਪ ਸਭ ਜੀ ਦੇ ਸਾਹਮਣੇ ਮਲੇਰਕੋਟਲੇ ਵਿਖੇ ਹੋਏ ਨਾਮਧਾਰੀ ਸ਼ਹੀਦੀ ਸਾਕੇ ਬਾਰੇ ਗੱਲ ਕਰਨ ਜਾ ਰਹੀ ਹਾਂ। ਨਾਮਧਾਰੀ ਸਿੱਖ ਕਦੇ ਵੀ ਕਿਸੇ ਜੀਵ ਦੀ ਹੱਤਿਆ ਨਹੀਂ ਦੇਖ ਸਕਦੇ। ਇੱਕ ਸਿੱਖ ਗੁਰਮੁਖ ਸਿੰਘ ਨੇ ਭੈਣੀ ਸਾਹਿਬ ਜਾ ਕੇ ਦੱਸਿਆ ਕਿ ਮਲੇਰਕੋਟਲੇ ਵਿਖੇ ਹੋਏ ਗਊਆਂ ਨੂੰ ਬੇਰਹਿਮੀ ਨਾਲ ਕਤਲ ਕੀਤਾ ਜਾਂਦਾ ਹੈ ਤੇ ਸਿੰਘ ਰੋਹ ਵਿੱਚ ਆ ਕੇ ਗਊਆਂ ਨੂੰ ਆਜ਼ਾਦ ਕਰਾਉਣ ਦਾ ਪ੍ਰਣ ਕੀਤਾ। 13 ਜਨਵਰੀ 1872 ਨੂੰ ਸਿੱਖਾਂ ਨੇ ਅਰਦਾਸ ਕਰਕੇ ਅਕਾਲ ਬੁੰਗੇ ਤੋਂ ਚਾਲੇ ਪਾ ਦਿੱਤੇ। ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਵੈਰਾਗਿਆ ਮਨ ਨਾਲ ਸਿੱਖਾਂ ਨੂੰ ਕੜਾਹ ਪ੍ਰਸ਼ਾਦ ਛਕਾਇਆ।
ਭਾਈ ਹੀਰਾ ਸਿੰਘ ਨੇ ਕਿਰਪਾਨ ਨਾਲ ਲਕੀਰ ਖਿੱਚ ਕੇ ਕਿਹਾ, ਜਿਨ੍ਹਾਂ ਨੇ ਸਿਰ ਦੇਣਾ ਉਹੀ ਲਕੀਰ ਟੱਪਣਾ, ਬਾਕੀਆਂ ਨੂੰ ਖੁਸ਼ੀਆਂ ਹਨ। ਸਿੰਘਾਂ ਦਾ ਜਥਾ ਤਿਆਰ ਹੋਇਆ ਸ਼ਹੀਦੀਆਂ ਪਾਉਣ ਲਈ। ਸ਼ਹੀਦ ਆਮ ਮਨੁੱਖ ਨਹੀਂ ਹੁੰਦੇ, ਸੂਰਬੀਰ ਤੇ ਨਿਡਰ ਹੁੰਦੇ ਹਨ, ਭਾਵੇਂ ਇਹਨਾਂ ਨੂੰ ਆਪਣੇ ਸਰੀਰ ਦਾ ਪੁਰਜਾ ਪੁਰਜਾ ਕਿਉਂ ਨਾ ਕਟਾਉਣਾ ਪਏ। ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ,
ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ।
ਜੋ ਲੜੈ ਦੀਨ ਕੇ ਹੇਤ, ਜੋ ਲੜੈ ਦੀਨ ਕੇ ਹੇਤ,
ਜੋ ਲੜੈ ਦੀਨ ਕੇ ਹੇਤ, ਜੋ ਲੜੈ ਦੀਨ ਕੇ ਹੇਤ।
ਪੁਰਜਾ ਪੁਰਜਾ ਕੱਟ ਮਰੇ, ਪੁਰਜਾ ਪੁਰਜਾ ਕੱਟ ਮਰੇ,
ਪੁਰਜਾ ਪੁਰਜਾ ਕੱਟ ਮਰੇ, ਪੁਰਜਾ ਪੁਰਜਾ ਕੱਟ ਮਰੇ।
ਕਬੂ ਨਾ ਛਾਡੈ ਖੇਤ ਓ ਮੇਰਿਆ ਪਿਆਰਿਆ ਸਾਹਿਬਾ ਹੋ, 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 ਹੋ। ਸਿੱਖਾਂ ਨੇ ਗਊਆਂ ਨੂੰ ਆਜ਼ਾਦ ਕਰਾਇਆ ਤੇ ਬੁੱਚੜਾਂ ਨੂੰ ਮਾਰਿਆ। ਸਰਕਾਰ ਬੁੱਚੜਾਂ ਦਾ ਸਾਥ ਦੇ ਰਹੀ ਸੀ। ਬਿਨਾਂ ਕਿਸੇ ਦਲੀਲ ਤੋਂ ਸਜ਼ਾ ਸੁਣਾਈ ਤੇ ਚਾਰ ਸਿੰਘਾਂ ਨੂੰ ਤੋਪਾਂ ਨਾਲ ਉਡਾਇਆ ਗਿਆ। ਇਸ ਤਰ੍ਹਾਂ ਚਾਰ ਸਿੰਘ ਸ਼ਹੀਦ ਹੋਏ, ਜਿਨ੍ਹਾਂ ਦਾ ਅਸੀਂ ਹਰ ਸਾਲ ਮੇਲਾ ਮਨਾਉਂਦੇ ਹਾਂ। ਇਸ ਜਥੇ ਦੇ ਵਿੱਚ ਦੋ ਬੱਚੇ ਵੀ ਸਨ, ਇੱਕ 12 ਸਾਲ ਦਾ ਬਿਸ਼ਨ ਸਿੰਘ ਤੇ 8 ਸਾਲ ਦਾ ਹਰਨਾਮ ਸਿੰਘ, ਜਿਨ੍ਹਾਂ ਨੂੰ ਦੇਖ ਕੇ ਕਾਵਨ ਦੀ ਮੇਮ ਨੂੰ ਤਰਸ ਆ ਗਿਆ। ਉਹ ਕਹਿੰਦੀ, "They are so innocent, please leave them." ਉਹ ਕਹਿੰਦੀ, ਇਹਨਾਂ ਦਾ ਕੀ ਕਸੂਰ ਹੈ, ਇਹਨਾਂ ਨੂੰ ਛੱਡ ਦਿਓ। ਕਾਵਨ ਨੇ ਅੱਗੋਂ ਸ਼ਰਤ ਰੱਖਤੀ, ਪਹਿਲਾਂ ਕਹਿਣਗੇ ਅਸੀਂ ਸਤਿਗੁਰੂ ਰਾਮ ਸਿੰਘ ਜੀ ਦੇ ਸਿੱਖ ਨਹੀਂ ਹਾਂ। ਬਿਸ਼ਨ ਸਿੰਘ ਨੇ ਕਿਹਾ, ਮੈਂ ਕਾਵਨ ਦੇ ਕੰਨ 'ਚ ਕੁਝ ਕਹਿਣਾ ਚਾਹੁੰਦਾ ਹਾਂ। 6 ਫੁੱਟ ਦਾ ਕਾਵਨ ਬਿਸ਼ਨ ਸਿੰਘ ਦੀ ਗੱਲ ਸੁਣਨ ਲਈ ਝੁਕਿਆ। ਬਿਸ਼ਨ ਸਿੰਘ ਨੇ ਉਹਦੀ ਦਾੜ੍ਹੀ ਫੜ ਕੇ ਗੱਜੀ ਆਵਾਜ਼ 'ਚ ਕਿਹਾ, ਫੇਰ ਕਹੇਂਗਾ ਮੈਂ ਸਤਿਗੁਰੂ ਰਾਮ ਸਿੰਘ ਜੀ ਦਾ ਸਿੱਖ ਨਹੀਂ ਹਾਂ।
ਮੈਂ ਗੁਰੂ ਰਾਮ ਸਿੰਘ ਦਾ ਸਿੱਖ ਸੀ, ਸਿੱਖ ਹਾਂ ਤੇ ਰਹਾਂਗਾ। ਮੈਂ ਗੁਰੂ ਰਾਮ ਸਿੰਘ ਦਾ ਸਿੱਖ ਸੀ, ਸਿੱਖ ਹਾਂ ਤੇ ਰਹਾਂਗਾ।
ਮੈਂ ਗੁਰੂ ਰਾਮ ਸਿੰਘ ਦਾ ਸਿੱਖ ਸੀ, ਸਿੱਖ ਹਾਂ ਤੇ ਰਹਾਂਗਾ। ਮੈਂ ਗੁਰੂ ਰਾਮ ਸਿੰਘ ਦਾ ਸਿੱਖ ਸੀ, ਸਿੱਖ ਹਾਂ ਤੇ ਰਹਾਂਗਾ।
ਮੈਂ ਗੁਰੂ ਰਾਮ ਸਿੰਘ ਦਾ, ਮੈਂ ਗੁਰੂ ਰਾਮ ਸਿੰਘ ਦਾ,
ਮੈਂ ਗੁਰੂ ਰਾਮ ਸਿੰਘ ਦਾ, ਮੈਂ ਗੁਰੂ ਰਾਮ ਸਿੰਘ ਦਾ,
ਮੈਂ ਗੁਰੂ ਰਾਮ ਸਿੰਘ ਦਾ ਸਿੱਖ ਸੀ, ਸਿੱਖ ਹਾਂ ਤੇ ਰਹਾਂਗਾ। ਮੈਂ ਗੁਰੂ ਰਾਮ ਸਿੰਘ ਦਾ ਸਿੱਖ ਸੀ, ਸਿੱਖ ਹਾਂ ਤੇ ਰਹਾਂਗਾ।
ਮੈਂ ਗੁਰੂ ਰਾਮ ਸਿੰਘ ਦਾ ਸਿੱਖ ਸੀ, ਸਿੱਖ ਹਾਂ ਤੇ ਰਹਾਂਗਾ। ਮੈਂ ਗੁਰੂ ਰਾਮ ਸਿੰਘ ਦਾ ਸਿੱਖ ਸੀ, ਸਿੱਖ ਹਾਂ ਤੇ ਰਹਾਂਗਾ।
ਜਾਪੇ ਅੱਜ ਸਿੰਘਾਂ ਨੂੰ, ਜਾਪੇ ਅੱਜ ਸਿੰਘਾਂ ਨੂੰ,
ਜਾਪੇ ਅੱਜ ਸਿੰਘਾਂ ਨੂੰ, ਜਾਪੇ ਅੱਜ ਸਿੰਘਾਂ ਨੂੰ। ਤੂੰ ਜਾਣਦਾ
ਨਹੀਂ ਮਿਲਿਆ, ਤੂੰ ਜਾਣਦਾ ਨਹੀਂ ਮਿਲਿਆ,
ਤੂੰ ਜਾਣਦਾ ਨਹੀਂ ਬੱਲਿਆ, ਤੂੰ ਜਾਣਦਾ ਨਹੀਂ ਬੱਲਿਆ।
ਇਹ ਮੌਤੋਂ ਮੂਲ ਨਾ ਡਰਦੇ, ਇਹ ਮੌਤੋਂ ਮੂਲ ਨਾ ਡਰਦੇ,
ਇਹ ਮੌਤੋਂ ਮੂਲ ਨਾ ਡਰਦੇ, ਇਹ ਮੌਤੋਂ ਮੂਲ ਨਾ ਡਰਦੇ।
ਸਿੱਖ ਸਿਦਕ ਕਦੇ ਨਾ ਹਿੱਲਿਆ, ਸਿੱਖ ਸਿਦਕ ਕਦੇ ਨਾ ਹਿੱਲਿਆ,
ਸਿੱਖ ਸਿਦਕ ਕਦੇ ਨਾ ਹਿੱਲਿਆ, ਸਿੱਖ ਸਿਦਕ ਕਦੇ ਨਾ ਹਿੱਲਿਆ।
ਮੈਨੂੰ ਅੱਖਾਂ ਕੱਢ ਕੇ ਤੂੰ, ਮੈਨੂੰ ਅੱਖਾਂ ਕੱਢ ਕੇ ਤੂੰ ਹੋ ਦਿੰਨਾ ਕਿਹੜੀ ਗੱਲ ਦਾ ਡਰਾਵਾ। ਮੈਂ ਗੁਰੂ ਰਾਮ ਸਿੰਘ ਦਾ ਸਿੱਖ ਸੀ, ਸਿੱਖ ਹਾਂ ਤੇ ਰਹਾਂਗਾ।
ਮੈਂ ਗੁਰੂ ਰਾਮ ਸਿੰਘ ਦਾ ਸਿੱਖ ਸੀ, ਸਿੱਖ ਹਾਂ ਤੇ ਰਹਾਂਗਾ। ਮੈਂ ਗੁਰੂ ਰਾਮ ਸਿੰਘ ਦਾ ਸਿੱਖ ਸੀ, ਸਿੱਖ ਹਾਂ ਤੇ ਰਹਾਂਗਾ।
ਕਾਵਨ ਨੇ ਜ਼ੋਰ ਲਗਾ ਲਿਆ, ਉਹ ਤੋਂ ਦਾੜ੍ਹੀ ਨਾ ਛੁਡਾ ਹੋਈ। ਇੱਕ ਵਾਰ ਸਾਰੇ ਗੱਜ ਕੇ ਆਖੋ, ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਜੀ।
ਧੰਨ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ।
ਉਸ ਸਮੇਂ 12 ਸਾਲ ਦੇ ਬਿਸ਼ਨ ਸਿੰਘ ਬੱਚੇ 'ਚ ਜਿਵੇਂ ਕੋਈ ਇਲਾਹੀ ਜੋਸ਼ ਭਰਿਆ ਹੋਇਆ ਸੀ। ਹਾਰ ਕੇ ਕਾਵਨ ਦੇ ਸਿਪਾਹੀਆਂ ਨੇ ਬਿਸ਼ਨ ਸਿੰਘ ਦੀਆਂ ਬਾਹਾਂ ਵੱਢਣੀਆਂ ਪਈਆਂ ਤੇ ਬਿਸ਼ਨ ਸਿੰਘ ਸ਼ਹੀਦ ਹੋਇਆ। ਸਾਧ ਸੰਗਤ ਜੀ, ਹਰ ਯੁੱਗ ਦੇ ਵਿੱਚ ਧਰਮ ਤੇ ਅਧਰਮ ਦੀ ਲੜਾਈ ਹੁੰਦੀ ਆਈ ਹੈ, ਜਿਸ ਵਿੱਚ ਸਾਡੀ ਉਮਰ ਦੇ ਬੱਚਿਆਂ ਨੇ ਵੀ ਸਮੇਂ-ਸਮੇਂ ਸਿਰ ਹਿੱਸਾ ਪਾਇਆ ਹੈ, ਜਿਵੇਂ ਧਰੁਵ, ਪ੍ਰਹਿਲਾਦ, ਚਾਰ ਸਾਹਿਬਜ਼ਾਦੇ, ਫਿਰ ਬਿਸ਼ਨ ਸਿੰਘ। ਸਾਧ ਸੰਗਤ ਜੀ, ਅਸੀਂ ਅਰਦਾਸ ਕਰੀਏ, ਅਸੀਂ ਕਿਤੇ ਪਿੱਛੇ ਨਾ ਰਹਿ ਜਾਈਏ। ਸੱਚੇ ਪਾਤਸ਼ਾਹ ਨਾਮਦਾਨ ਇਸ਼ਨਾਨ ਬਖਸ਼ਣ, sikhi ਸਿਦਕ ਭਰੋਸਾ ਬਖਸ਼ਣ, ਤਾਂ ਕਿ ਅਸੀਂ ਵੀ ਚੰਗੇ ਸਿੱਖ ਬਣੀਏ। ਹੋਰ ਯਾਦ ਰੱਖੀਏ, sikhi ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ, ਭੁੱਲ ਜਾਈਂ ਨਾ। ਹੋ sikhi ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ।
sikhi ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ। sikhi ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ।
ਮੰਜ਼ਲਾਂ ਨੇ ਦੂਰ, ਭੁੱਲ ਜਾਈਂ ਨਾ। ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ।
ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ। ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ।
ਹੋ sikhi ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ। ਹੋ sikhi ਸਿਦਕ ਨਿਭਾਉਣ ਦੀਆਂ
ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ। sikhi ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ।
ਇਹਨਾਂ ਸ਼ਬਦਾਂ ਨਾਲ ਮੈਂ ਸ਼ਹੀਦਾਂ ਦੇ ਚਰਨਾਂ 'ਚ ਸੀਸ ਝੁਕਾਉਂਦੀ ਹਾਂ। ਧੰਨਵਾਦ, ਸਤਿ ਸ੍ਰੀ ਅਕਾਲ।